ਫਤੇਗਰ ਸਾਹਿਬ ਦੇ ਪਿੰਡ ਮਹਿਮੂਦਪੁਰ ਦੇ ਵਿਖੇ ਮਾਹੌਲ ਉਸ ਵੇਲੇ ਗਮਹੀਨ ਹੋ ਗਿਆ ਜਦੋਂ ਕਰੰਟ ਲੱਗਣ ਦੇ ਕਾਰਨ ਦੁੱਧ ਦਾ ਕੰਮ ਕਰਨ ਵਾਲੇ ਕਿਸਾਨ ਪ੍ਰਿਤਪਾਲ ਸਿੰਘ ਦੀਆਂ 10 ਗਾਵਾਂ ਦੀ ਮੌਤ ਹੋ ਗਈ ਪ੍ਰਿਤਪਾਲ ਸਿੰਘ ਨੇ ਕਿਹਾ ਕਿ ਇਸ ਵੀ ਜਿ ਬਿਜਲੀ ਵਿਭਾਗ ਦੀ ਅਣਗਹਿਲੀ ਸਾਹਮਣੇ ਹੈ ਜਿਸ ਨਾਲ ਉਹਦਾ ਬਹੁਤ ਹੀ ਵੱਡਾ ਨੁਕਸਾਨ ਹੋਇਆ ਹੈ ਅਤੇ ਉਸਨੇ ਹੁਣ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ ਉਸਨੇ ਕਿਹਾ ਕਿ ਮੈਂ ਬਹੁਤ ਹੀ ਛੋਟਾ ਜਿਹਾ ਕਿਸਾਨ ਹਾਂ ਤੁਹਾਨੂੰ ਦੱਸ ਦਿੰਨੇ ਆ ਕਿ ਫਤੇਗੜ ਸਾਹਿਬ ਦੇ ਸਾਬਕਾ ਚੇਅਰਮੈਨ ਬਲਜੀਤ ਸਿੰਘ ਭੁੱਟਾ ਵੀ ਉਹਨਾਂ ਨੂੰ ਮਿਲਣ ਪਹੁੰਚੇ ਉਹਨਾਂ ਨੇ ਵੀ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਕਿਸਾਨ ਦੀ ਆਰਥਿਕ ਤੌਰ ਤੇ ਮਦਦ ਕੀਤੀ ਜਾਵੇ ਕਿਉਂਕਿ ਇਸ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ ਅਸੀਂ ਅੱਜ ਪਿੰਡ ਮਹਿਮਦਪੁਰ ਜ਼ਿਲ੍ਹਾ ਫਤੇਗੜ ਸਾਹਿਬ ਦਾ ਪਿੰਡ ਆ ਉੱਥੇ ਪਹੁੰਚੇ ਆ ਇੱਥੇ ਇੱਕ ਬਹੁਤ ਹੀ ਮਿਹਨਤੀ ਔਰ ਆਮ ਜਿਹੜਾ ਛੋਟਾ ਕਿਸਾਨ ਆ ਜਿਹੜਾ ਸਹਾਇਕ ਧੰਦੇ ਦੇ ਤੌਰ ਦੇ ਉੱਤੇ ਡੈਰੀ ਫਾਰਮਿੰਗ ਦਾ ਜਿਹੜਾ ਧੰਦਾ ਕਰ ਰਿਆ ਸੀ ਔਰ ਅਚਾਨਕ ਇੱਕ ਐਸਾ ਮਾੜਾ ਹਾਦਸਾ ਵਾਪਰਿਆ ਕਿ ਬਿਜਲੀ ਬੋਰਡ ਦੀਆਂ ਜਿਹੜੀ ਅੰਗੈਲੀ ਦੇ ਕਾਰਨ ਜਿਹੜੀ ਇੱਕ ਤਾਰ ਹੈ ਤਾਰ ਦੇ ਨਾਲ ਇਹਦੇ ਸ਼ੈੱਡ ਦੇ ਨਾਲ ਲੱਗਣ ਕਾਰਨ ਕਾਫੀ ਸਮੇਂ ਤੋਂ ਜਿਹੜੀ ਕਰੈਕ ਸੀ ਔਰ ਉਸ ਤਾਰ ਦੇ ਕਰੰਟ ਦੇ ਕਾਰਨ ਅੱਗੇ ਜਿਹੜੀਆਂ ਦਧਾਰੂ 10 گاਵਾ ਜਿਹੜੀਆਂ ਇਹਦੇ ਇੱਥੇ ਮੌਤ ਹੋ ਗਈ ਸੋ ਮੈਂ ਸਮਝਦਾ ਜਿੱਥੇ ਇਸ ਕਿਸਾਨ ਦਾ ਬਹੁਤ ਵੱਡਾ ਨੁਕਸਾਨ ਹੋਇਆ ਪਸ਼ੂ ਪਾਲਕ ਦਾ ਉਥੇ ਅੱਜ ਇਸ ਘਰ ਦੇ ਵਿੱਚ ਰੋਟੀ ਨਹੀਂ ਬਕ ਰਹੀ ਕਿਉਂਕਿ ਇਹ ਦਾ ਟੋਟਲੀ ਜਿਹੜਾ ਗੁਜ਼ਾਰਾ ਇਸ ਧੰਦੇ ਦੇ ਉੱਤੇ ਚੱਲ ਰਿਹਾ ਔਰ ਦੁੱਖ ਦੀ ਗੱਲ ਇਹ ਹੈ ਵੀ ਅੱਜ 2 ਦਿਨ ਬੀਤਣ ਦੇ ਬਾਅਦ ਵੀ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ ਔਰ ਬਿਜਲੀ ਬੋਰਡ ਦਾ ਕੋਈ ਇੱਥੇ ਕਰਮਚਾਰੀ ਨਹੀਂ ਪਹੁੰਚਿਆ ਔਰ ਸਰਕਾਰ ਨੇ ਕਿਸੇ ਨੂੰ ਮੁਆਵਜ਼ਾ ਦੇਣ ਦਾ ਭਰੋਸਾ ਨਹੀਂ ਦਿੱਤਾ ਔਰ ਅਸੀਂ ਇੱਥੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਸ ਕਿਸਾਨ ਦੀ ਇਸ ਪਸ਼ੂਪਾਲਕ ਜਿਹੜਾ ਜ਼ਿੰਮੇਦਾਰ ਇਦੀ ਮਦਦ ਕੀਤੀ ਜਾਵੇ ਇਹਨੂੰ ਵੱਧ ਤੋਂ ਵੱਧ ਜਿੰਨਾ ਇਹਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਔਰ ਜਿਹੜੇ ਵਿਭਾਗ ਦੀ ਇੱਥੇ ਨਗਾਹਲੀ ਹੋਈ ਉਸ ਵਿਭਾਗ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਉਸ ਵਿਭਾਗ ਤੋਂ ਜਿਹੜੀ ਇਹ ਐਡਾ ਵੱਡਾ ਨੁਕਸਾਨ ਹੋਇਆ ਉਹ ਤੋਂ ਜਿਹੜੀ ਸਰਕਾਰ ਨੂੰ ਇਹਦੀ ਪਰਪਾਈ ਕਰਾਉਣੀ ਚਾਹੀਦੀ ਹੈ ਸਾਡੀ ਮੰਗ ਆ ਔਰ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਸਾਰੇ ਜ਼ਿੰਮੇਵਾਰਾਂ ਨੂੰ ਜਿਹੜਾ ਇਹੇ ਕੋਈ ਨੁਕਸਾਨ ਹੁੰਦੇ ਨੇ ਸਾਨੂੰ ਅਗਾਹਾਂ ਪਹਿਲਾਂ ਹੀ ਗਾਊ ਤੌਰ ਦੇ ਉੱਤੇ ਧਿਆਨ ਰੱਖਣਾ ਚਾਹੀਦਾ ਔਰ ਸਾਰੇ ਪਸ਼ੂਆਂ ਦੀ ਸਾਨੂੰ ਜਿਹੜੀ ਇੰਸ਼ੋਰੈਂਸ ਹੈ ਉਹ ਵੀ ਕਰਾ ਕੇ ਰੱਖਣੀ ਚਾਹੀਦੀ ਤਾਂ ਕਿ ਜਿਹੜੀ ਇਦੀਆਂ ਐਸੀਆਂ ਕੋਈ ਘਟਨਾਵਾਂ ਵਾਪਰਦੀਆਂ ਨੇ ਉਹ ਘਟਨਾਵਾਂ ਦੇ ਵਿੱਚ ਜਦੋਂ ਕਿਸੇ ਉਹ ਉਸ ਕਿਸਾਨ ਦੀ ਕੋਈ ਨਾ ਕੋਈ ਮਦਦ ਹੋ ਸਕੇ। ਨਾ ਪ੍ਰਤਪਾਲ ਸਿੰਘ ਪਿੰਡ ਮਹਿਮਦਪੁਰ ਮੈਂ ਡੈਰੀ ਫਾਰਮ ਦਾ ਕੰਮ ਕਰਦਾ। ਬਿਜਲੀ ਬੋਰਡ ਦੀ ਅਣਗਹਿਲੀ ਨਾਲ ਕਰੰਟ ਲੱਗਣ ਕਰਕੇ ਮੇਰੀ 10 ਗਾਵਾਂ ਮਰ ਗਈਆਂ। ਮੈਂ ਸਰਕਾਰ ਤੋਂ ਮੰਗ ਕਰਦਾ ਤਵੰਦ ਕੇ ਮੈਨੂੰ ਮਾਅਵਜ਼ਾ ਦਿੱਤਾ ਜਾਵੇ ਮੇਰਾ ਕੰਮ ਇਸੇ ਨਾਲ ਚੱਲਦਾ। ਹੁਣ ਕੋਈ ਅਧਿਕਾਰੀ ਪਹੁੰਚੇ ਨਹੀਂ ਇੱਥੇ ਹੁਣ ਤਾਂ ਕੋਈ ਅਧਿਕਾਰੀ ਨਹੀਂ ਪਹੁੰਚਿਆ ਹੈਗਾ ਸਾਡੇ ਕੋਲੇ ਕੀ ਹੋਰ ਇਸ ਤੋਂ ਇਲਾਵਾ ਹੋਰ ਵੀ ਕੋਈ ਕੰਮ ਕਰਦੇ ਆ ਇਹ ਨਾਲ ਹੀ ਗੁਜ਼ਾਰਾ ਹੁੰਦਾ ਨਾ ਬਸ ਇਸੇ ਨਾਲ ਗੁਜ਼ਾਰਾ ਹੁੰਦਾ ਇਹੇ ਕੰਮ ਕਰਦੇ ਆ ਕਿੱਦਾਂ ਹੋਇਆ ਇਹ ਹਾਦਸਾ پتہ ਲੱਗਿਆ ਕੋਈ ਸਾਹਮਣੇ ਆਇਆ ਬਸ ਉਹ ਜਿਹੜੇ ਕੇਬਲ ਦੇ ਨਾਲੇ ਬਿਜਲੀ ਬੋਰਡ ਦੀ ਅੰਗਰੇਨੀ ਨਾਲ ਹੋਇਆ ਇਹ ਹਾਦਸਾ ਸਾਰਾ ਕੰਮ ਇਹ ਉਹ ਮਜਾ ਵੀ ਟੀਵੀ ਲਈ ਪੱਤਰਕਾਰ ਸਾਹਿਬ ਤੋਂ ਸਾਇ ਮੜਕੰਦੀ ਰਿਪੋਰਟ